ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਭਾਰਤੀ ਪਹਿਲਵਾਨ ਵਿਨੇਸ਼ ਫੋਗਾਟ ਜੋ ਕਿ ਅਯੋਗ ਕਰਾਰ ਦੇ ਦਿੱਤੇ ਗਏ ਸੀਗੇ। ਉਹ 50 ਕਿਲੋ ਵਰਗ ਵਿੱਚ ਜਾਣੀ ਕਿ ਖੇਡ ਰਹੇ ਸੀ ਇੰਡੀਆ ਵੱਲੋਂ ਅਤੇ ਉਹਨਾਂ ਦਾ 100 ਗ੍ਰਾਮ ਵੱਧ ਹੋਣ ਕਰਕੇ ਉਹ ਅਯੋਗ ਕਰਾਰ ਦਿੱਤੇ ਗਏ ਸੀ ਅਤੇ ਉਹਨਾਂ ਨੇ ਜਿਹੜੀ ਫਾਈਨਲ ਕੁਸ਼ਤੀ ਲੜਨੀ ਸੀਗੀ ਅਤੇ ਜੇ ਉਹ ਜਿੱਤਦੇ ਸੀ ਤਾਂ ਗੋਲਡ ਮੈਡਲ ਸੀਗਾ ਅਤੇ ਜੇ ਹਾਰਦੇ ਸੀ ਤਾਂ ਜਿਹੜਾ ਸਿਲਵਰ ਪੱਕਾ ਸੀਗਾ। ਪਰ ਉਹਨਾਂ ਦਾ ਜਿਹੜਾ ਵਜਨ ਹੁੰਦਾ ਇੱਕ ਕੁਸ਼ਤੀ ਤੋਂ ਪਹਿਲਾਂ, ਉਹਦੇ ਵਿੱਚ ਉਹ 100 ਗ੍ਰਾਮ ਉਹਨਾਂ ਦਾ ਵਜਨ ਜਿਹੜਾ ਵੱਧ ਪਾਇਆ ਗਿਆ ਸੀਗਾ ਅਤੇ ਜਿਨ੍ਹਾਂ ਕਰਕੇ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ CAS ਦੇ ਵਿੱਚ ਜਾਣੀ ਕਿ ਉਹਨਾਂ ਦੀ ਸੁਣਵਾਈ ਸੀ ਕੱਲ੍ਹ, ਜਿਹਦੇ ਵਿੱਚ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੇ ਮੈਂਬਰ, ਇੰਟਰਨੈਸ਼ਨਲ ਓਲੰਪਿਕ ਕਮੇਟੀ ਅਤੇ WWC ਅਤੇ ਉਹਨਾਂ ਦੇ ਰੈਫਰੀ ਵਗੈਰਾ ਵੀ ਸਾਰੇ ਸੀਗੇ, ਜਿਹਦੇ ਵਿੱਚ ਘੱਟੋ ਘੱਟ 3 ਘੰਟੇ ਬਹਿਸਬਾਜ਼ੀ ਚੱਲੀ ਆ ਅਤੇ ਸਾਰਿਆਂ ਦੇ ਪੱਖ ਸੁਣੇ ਗਏ ਆ, ਰੱਖੇ ਗਏ।